Pakistan ਵੱਲੋਂ ਲਗਾਤਾਰ ਆ ਰਹੀ ਨਸ਼ੇ ਦੀ ਖੇਪ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦੀ ਫਿਰਾਕ 'ਚ ਹੈ ਤੇ ਜਿਸ ਤੇ ਸਾਡੀ ਬਾਲੀਵੁੱਡ ਇੰਡਸਟਰੀ 'ਚ ਉੜਤਾ ਪੰਜਾਬ ਵਰਗੀਆਂ ਫਿਲਮਾਂ ਤੱਕ ਬਣ ਚੁੱਕੀਆਂ ਨੇ। ਤੇ ਹੁਣ ਫੇਰ Pakistan ਦੇ ਤਸਕਰਾਂ ਨੇ ਇਹ ਕਰੀਬ ਬੱਤੀ ਕਰੋੜ ਪੰਜਾਹ ਲੱਖ ਦੀ ਕੀਮਤ ਦੀ ਹੈਰੋਇਨ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਲਈ ਭੇਜੀ ਸੀ, ਜਿਸ ਕੋਸ਼ਿਸ਼ ਨੂੰ BSF ਦੇ ਜਵਾਨਾਂ ਤੇ ਪੰਜਾਬ ਪੁਲਿਸ ਨੇ ਨਾਕਾਮ ਕਰ ਦਿੱਤਾ, ਜਿੱਥੇ ਨਾਕੇਬੰਦੀ ਦੌਰਾਨ ਪੁਲਿਸ ਨੇ ਦੋ ਤਸਕਰ ਕਾਬੂ ਕੀਤੇ, ਜਿਨ੍ਹਾਂ ਪਾਸੋਂ ਸੱਤ ਪੁਆਇੰਟ ਪੰਜ ਕਰੋੜ ਦੀ ਹੈਰੋਇਨ ਤੇ ਦੂਜੇ ਪਾਸੇ ਬਾਰਡਰ ਤੇ ਚੈੱਕ ਪੋਸਟ ਦੌਰਾਨ ਪੱਚੀ ਕਰੋੜ ਦੀ ਹੈਰੋਇਨ BSF ਨੇ ਫੜੀ ਹੈ।
ये हमारे पास सी आई फिरोजपुर की इंफॉर्मेशन थी, तो सी आई फिरोजपुर के नुमाइंदे भी हमारे साथ में थे, तो उसी को रख, मद्देनज़र रखते हुए हमने स्पेशल ऑपरेशन प्लान किया था।
जी। हम्म हम्म हम्म।
जो रात को फॉग बहुत ज़्यादा था और तो जब ज़्यादा फॉग हुई हो गई है तो उस टाइम पे वो बंदे आए थे और फेंसिंग के ऊपर को थ्रो की गई थी।
सर, फोग बढ़ने के साथ साथ तस्करी भी बढ़ती है सर, ये स्मगलर भी अपना सर उठाते हैं और ऐसा काम करते हैं जी।
तस्करी।
हाँ, ये जैसे भी क्लाइमेटिक कंडीशन एडवर्स होती है हमारे लिए तो वो उसके लिए स्मगलर के लिए फेवरेबल हो जाती है।
इसमें कोई बंदे भी अरेस्ट किए हैं सर कोई?
नहीं, इसमें कोई बंदा नहीं है और फायरिंग हुई थी इसमें, मगर वो बंदे बच के भाग गए।
ਇੱਕ ਕਿਲੋ ਪੰਜ ਸੌ ਗ੍ਰਾਮ, ਡੇਢ ਕਿਲੋ ਹੈਰੋਇਨ ਸਾਡੇ ਐਂਟੀ ਨਾਰਕੋਟਿਕ ਸੈੱਲ ਦੇ ਇੰਸਪੈਕਟਰ ਤਰਲੋਚਨ ਸਿੰਘ ਨੇ ਇਹਨਾਂ ਨੇ ਅ, ਬਰਾਮਦ ਕੀਤੀ ਹੈ। ਦੋ ਬੰਦੇ ਅਸੀਂ ਫੜੇ ਆ ਟਰੈਕਟਰ ਦੇ ਉੱਤੇ। ਅ, ਪਹਿਲਾ ਜਿਹੜਾ ਬੰਦਾ ਹੈਗਾ, ਉਹਦਾ ਨਾਮ ਹੈ ਗੁਰਸੇਵਕ ਸਿੰਘ ਉਰਫ ਸੇਵਕ, ਪੁੱਤਰ ਦਿਆਲ ਸਿੰਘ, ਵਾਸੀ ਝੁੱਗੀਆਂ ਨੱਥਾ ਸਿੰਘ, ਜ਼ਿਲ੍ਹਾ ਤਰਨਤਾਰਨ, ਤੇ ਦੂਜਾ ਬੰਦਾ ਹੈਗਾ ਬਗੀਚਾ ਸਿੰਘ, ਪੁੱਤਰ ਮਹਿੰਗਾ ਸਿੰਘ, ਵਾਸੀ ਰਸੂਲਪੁਰ। ਇਹ ਜਿਹੜਾ ਅ, ਗੁਰਸੇਵਕ ਸਿੰਘ ਹੈਗਾ, ਇਹਦਾ ਅ, ਜਿਹੜਾ ਇਹਨੇ ਬੂਟਾ ਬੂਟੇ ਨਾਂ ਦੇ ਸਮਗਲਰ ਪਾਸੋਂ, Pakistan ਪਾਸੋਂ ਇਹਨੇ ਜਿਹੜੀ ਸਟਾਈ ਸੀ, ਅਕ੍ਰੋਸ ਦੀ ਬਾਰਡਰ Pakistan ਤੋਂ ਆਈ ਹੈ, ਤੇ ਇਹ ਜਿਹੜੀ ਬਹੁਤ ਵੱਡੀ ਜਿਹੜੀ ਸਫਲਤਾ ਹੈਗੀ ਸਾਨੂੰ ਅ, ਫਿਰੋਜ਼ਪੁਰ ਪੁਲਿਸ ਨੂੰ, ਐਂਟੀ ਨਾਰਕੋਟਿਕ ਸੈੱਲ ਜਿਹੜਾ ਫਿਰੋਜ਼ਪੁਰ ਆ, ਉਹਨਾਂ ਦੀ ਵਜ੍ਹਾ ਨਾਲ।
ਸੂਬੇ 'ਚ ਲਗਾਤਾਰ ਵੱਧ ਰਹੇ ਇਸ ਦੌਰ 'ਚ ਦੇਸ਼ ਦੀ BSF ਤੇ ਪੰਜਾਬ ਪੁਲਿਸ ਦੀ ਇਹ ਕਾਰਵਾਈ ਕਾਬਿਲੇ ਤਾਰੀਫ ਹੈ, ਪਰ ਇੱਕ ਕੌੜਾ ਸੱਚ ਵੀ ਹੈ ਕਿ ਇਸ ਸਭ ਦੇ ਬਾਵਜੂਦ ਪੰਜਾਬ 'ਚ ਨਸ਼ਿਆਂ ਨਾਲ ਨੌਜਵਾਨਾਂ ਦੀਆਂ ਮੌਤਾਂ ਹੋਣ ਦਾ ਸਿਲਸਿਲਾ ਹਾਲੇ ਤੱਕ ਨਹੀਂ ਰੁਕਿਆ। ਫਿਰੋਜ਼ਪੁਰ ਤੋਂ ਬਾਬੀ ਖੁਰਾਨਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।